ਅ, ਬਿਲਕੁਲ ਜੀ, ਅ, ਸਭ ਤੋਂ ਪਹਿਲਾਂ ਸਾਡੇ ਆਮ ਆਦਮੀ ਪਾਰਟੀ ਦੇ ਤਿੰਨੋਂ ਹੁਸ਼ਿਆਰਪੁਰ ਦੇ ਜਿਹੜੇ ਜਿਮਨੀ ਇਲੈਕਸ਼ਨ ਆ, ਉਹ 'ਚੋਂ ਤਿੰਨੇ ਕੈਂਡੀਡੇਟ ਸਾਡੇ ਤਾਰ ਤਿਆਰ ਬਰ ਤਿਆਰ ਆ। ਸਾਰੇ ਸੰਗਠਨ ਦੀ ਪੂਰੀ ਟੀਮ ਦੀ ਸਾਡੀ ਪੂਰੀ ਤਿਆਰੀ ਆ ਔਰ ਬਿਲਕੁਲ ਅਸੀਂ ਬੜੇ ਅੱਛੇ ਤਰੀਕੇ ਨਾਲ ਤਿੰਨੋਂ ਦੇ ਤਿੰਨੋਂ ਵਾਰਡ ਜਿੱਤ ਰਹੇ ਆ। ਔਰ ਜਿੱਤ ਦਾ ਦਾਅਵਾ ਅਸੀਂ ਇਸ ਕਰਕੇ ਨਹੀਂ ਕਰ ਰਹੇ ਕਿ ਸਾਡੇ ਕੈਂਡੀਡੇਟਸ ਜਿਹੜੇ ਉਹ ਲੋਕਾਂ 'ਚ ਵਿਚਰਦੇ ਆ। ਬਹੁਤ ਸਾਰੇ ਕੰਮ ਨੇ ਸਾਡੇ ਇੱਥੋਂ ਦੇ ਜਿਹੜੇ ਵਿਧਾ- ਹਲਕੇ ਦੇ ਵਿਧਾਇਕ ਨੇ, ਉਹਨਾਂ ਨੇ ਪੂਰੇ ਵੀ ਸਾਡੇ ਕੈਬਨਿਟ ਮਿਨਿਸਟਰ, ਉਹਨਾਂ ਨੇ ਬਹੁਤ ਸਾਰੇ ਕੰਮ ਵੀ ਕਰਵਾਏ ਨੇ ਔਰ ਬਹੁਤ ਸਾਰਾ ਲੋਕਾਂ 'ਚ, ਆਮ ਜਨਤਾ ਦੇ ਵਿੱਚ ਬੜੇ ਅੱਛੇ ਤਰੀਕੇ ਨਾਲ ਵਿਚਰੇ ਨੇ। ਔਰ ਸਾਡੇ ਤਿੰਨੋਂ ਦੇ ਤਿੰਨੋਂ ਕੈਂਡੀਡੇਟ, ਅਸੀਂ ਕੰਮਾਂ ਦੇ ਆਧਾਰ ਤੇ ਵੋਟ ਮੰਗਾਂਗੇ। ਅਸੀਂ ਜਨਤਾ ਦੀ ਕਚਹਿਰੀ 'ਚ ਜਿਹੜੇ ਪਿਛਲੇ ਢਾਈ ਤੋਂ ਤਿੰਨ ਸਾਲ ਦੇ ਵਿੱਚ ਕੰਮ ਕੀਤੇ ਨੇ, ਉਹਨਾਂ ਦੇ ਕੰਮਾਂ ਦੇ ਆਧਾਰ ਤੇ ਅਸੀਂ ਲੋਕਾਂ 'ਚ ਜਾਵਾਂਗੇ। ਔਰ ਲੋਕ ਡੈਫੀਨੇਟਲੀ ਸਾਰਾ ਜਾਣਦੇ ਆ ਕਿ ਆਮ ਆਦਮੀ ਪਾਰਟੀ ਦੇ ਜਿਹੜਾ ਲੋਕ ਹਿੱਤਾਂ ਲਈ ਜਿਹੜੇ ਫੈਸਲੇ ਲਏ ਆ, ਚਾਹੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਚਾਹੇ ਅਸੀਂ ਗਰਾਊਂਡ ਲੈਵਲ ਤੇ, ਚਾਹੇ ਸ਼ਹਿਰ ਸ਼ਹਿਰ ਦੇ ਸੁੰਦਰੀਕਰਨ ਤੇ, ਜਿੱਥੇ ਅਸੀਂ ਵੱਧ ਚੜ੍ਹ ਕੇ ਸਾਰੀ ਟੀਮ ਨੇ ਇਕਜੁੱਟ ਹੋ ਕੇ ਕੰਮ ਕੀਤਾ, ਉਸ ਕੰਮ ਦੇ ਆਧਾਰ ਤੇ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਤਿੰਨੋਂ ਦੇ ਤਿੰਨੇ ਸਾਡੇ ਜਿਹੜੇ ਵਾਰਡ ਨੇ, ਉਹ ਵੱਡੀ ਮੈਜੋਰਟੀ ਦੇ ਨਾਲ ਜਿੱਤ ਹਾਸਲ ਕਰ।